ਆ ਕਿ ਆਪਣੀ ਛਵੀ ਬੇਦਾਗ ਰੱਖਣੀ ਆ, ਕਿਉਂਕਿ ਇਹ ਬੜੀ ਜ਼ਿੰਮੇਵਾਰੀ ਦਾ ਕੰਮ ਆ। ਕਿਉਂਕਿ ਜੇ ਸਾਡੇ ਕਿਸੇ ਅਹੁਦੇਦਾਰ ਤੇ ਕੋਈ ਉਂਗਲ ਹੋਵੇ, ਉਹ ਸਮਝੋ ਰਾਣਾ ਗੁਰਜੀਤ ਸਿੰਘ ਜੀ ਦੀ ਛਵੀ ਨੂੰ ਉਸ ਗੱਲ ਦਾ ਧੱਕਾ ਲੱਗੂਗਾ। ਕਿਉਂਕਿ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ, ਹਾਲਾਂਕਿ ਤੁਸੀਂ ਮੇਰੇ ਨਾਲੋਂ ਸਾਰੇ ਹੀ ਸਿਆਣੇ ਹੋ, ਸਾਰੇ ਹੀ ਮੇਰੇ ਨਾਲੋਂ ਵਧੀਆ ਹੋ, ਮਗਰ ਇਹ ਲਫ਼ਜ਼ ਮੈਨੂੰ ਕਹਿਣ ਦੀ ਮੇਰੀ ਡਿਊਟੀ ਬਣਦੀ ਆ, ਕਿਉਂਕਿ ਨੈਤਿਕਤਾ ਦੇ ਆਧਾਰ ਤੇ ਆਪਾਂ ਸਾਰਿਆਂ ਨੇ ਇਕਜੁੱਟਤਾ ਦੇ ਨਾਲ ਕਾਂਗਰਸ ਪਾਰਟੀ ਵਾਸਤੇ ਅਤੇ ਆਪਣੇ ਲੀਡਰ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਵਾਸਤੇ ਤਨਦੇਹੀ ਨਾਲ ਕੰਮ ਕਰਨਾ, ਬਿਲਕੁਲ ਦਲੇਰੀ ਨਾਲ ਕੰਮ ਕਰਨਾ, ਕਿਤੇ ਡਰਨ ਦੀ ਲੋੜ ਨਹੀਂ, ਚਾਹੇ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ, ਲੇਕਿਨ ਜਦੋਂ ਆਪਾਂ ਇਕਜੁੱਟਤਾ ਦੇ ਨਾਲ, ਦ੍ਰਿੜਤਾ ਦੇ ਨਾਲ ਇਹ ਸੰਕਲਪ ਕਰਕੇ ਇੱਕ ਦੂਜੇ ਦੀ ਬਾਂਹ ਫੜ ਕੇ ਚੱਲਾਂਗੇ ਤੇ ਮੈਂ ਸਮਝਦਾ ਕੋਈ ਵੀ ਤੁਹਾਨੂੰ ਪਿੱਛੇ ਨਹੀਂ ਛੱਡ ਸਕਦਾ, ਕਿਉਂਕਿ ਰਾਣਾ ਜੀ ਵਰਗੇ ਸਹਿਯੋਗ ਯੋਗ ਲੀਡਰ ਦਾ ਹੱਥ ਤੁਹਾਡੇ ਸਿਰ ਤੇ ਆ। ਉਹ ਤਦੇ ਹੀ ਰਹੂਗਾ ਜੇ ਆਪਾਂ ਕੋਈ ਵੀ ਮਾੜਾ ਕੰਮ ਨਾ ਕਰਾਂਗੇ। ਜੇ ਆਪਾਂ ਕੋਈ ਵੀ ਇਦਾਂ ਦੀ ਹਰਕਤ ਵਿੱਚ ਹੀ ਮੈਂ ਆਵਾਂ, ਗਲਤੀ ਮੇਰੇ ਕੋਲ ਵੀ ਹੋ ਸਕਦੀ ਆ, ਮੈਂ ਵੀ ਤੁਹਾਡੇ ਨਾਲ ਆਪਣੇ ਆਪ ਨੂੰ ਗਿਣਦਾ ਕਿ ਜੇ ਕਦੀ ਜ਼ਿੰਦਗੀ 'ਚ ਸਾਡੇ ਕੋਲ ਕੋਈ ਗਲਤੀ ਹੋਈ ਤੇ ਉਹਦੇ ਜ਼ਿੰਮੇਵਾਰ ਆਪਾਂ ਆਪ ਹੋਵਾਂਗੇ। ਇਸ ਕਰਕੇ ਪਾਰਟੀ ਦੇ ਪ੍ਰਤੀ ਵਫਾਦਾਰੀ ਔਰ ਇੱਕ ਜ਼ਿੰਮੇਵਾਰੀ ਨੂੰ ਸਮਝਣਾ, ਜਦੋਂ ਕਦੀ ਵੀ ਕੋਈ ਧਰਨੇ ਦਾ ਜਾਂ ਕਿਸੇ ਪ੍ਰੋਗਰਾਮ ਦਾ ਸੁਨੇਹਾ ਲੱਗਦਾ ਨਾ, ਉਹਨੂੰ ਆਪਣੇ ਤਨੋਂ ਮਨੋਂ ਉਸ ਨੂੰ ਕਬੂਲ ਕਰਿਆ ਕਰੋ। ਜੇ ਆਪਾਂ ਇਹ ਸੋਚੀਏ ਕਿ ਮੈਂ ਨਾ ਜਾਊਂਗਾ, ਮੇਰੀ ਜਗ੍ਹਾ ਕੋਈ ਹੋਰ ਚੱਲ ਜੂਗਾ ਤੇ ਕੀ ਫਰਕ ਪੈਣਾ, ਫਰਕ ਪੈਂਦਾ ਵਾ, ਕਿਉਂਕਿ ਆਪਾਂ ਇੱਕ ਕੜੀ ਆ, ਇੱਕ ਮਾਲਾ ਵਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਰਾਣਾ ਜੀ ਦੇ ਕਰ ਕਮਲਾਂ ਦੇ ਨਾਲ ਇਹ ਨਿਯੁਕਤੀ ਪੱਤਰ ਸਾਰਿਆਂ ਨੂੰ ਵਿਤਰਿਤ ਕਰਨੇ ਆ ਰਾਣਾ ਜੀ ਨੇ, ਔਰ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਆਪਾਂ ਸਾਰਿਆਂ ਨੇ ਸਮਝਣਾ। ਜੈ ਹਿੰਦ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਹੀ ਵੀਰੋ, ਗੱਲ ਆ ਮੈਂ ਦੇਖਦਾ ਕਈ ਦਫਾ ਜਿਵੇਂ ਭਸੀਨ ਸਾਹਿਬ ਸੀਨੀਅਰ ਆ, ਪਿੱਛੇ ਬੈਠੇ ਬੈਠੋ ਕਰਨ ਜੀ ਬੈਠੇ ਆ, ਬਾਕੀ ਦੇ ਸਾਰੇ ਤੁਸੀਂ ਚਲੋ ਜਿੱਥੇ ਬੈਠੇ ਹੋ ਉਹ ਕੋਈ ਗੱਲ ਨਹੀਂ, ਲੇਕਿਨ ਮੈਨੂੰ ਖੁਸ਼ੀ ਇਸ ਗੱਲ ਦੀ ਮਿਲਦੀ ਆ ਕਿ ਕਰਨ ਤੋਂ ਚਾਲੂ ਹੋਣਾ। ਕੁਝ ਸਾਲ ਪਹਿਲਾਂ ਕਰਨ ਕਹਿੰਦਾ ਮੈਂ ਪ੍ਰਧਾਨ ਬਣਨਾ, ਮੈਂ ਨਹੀਂ ਵੀ ਇਸ ਵਾਰ ਮੈਂ ਫਲਾਣੇ ਨੂੰ ਪ੍ਰਧਾਨ ਕਹਿ ਚੁੱਕਿਆ ਮੈਂ, ਉਹ ਬਣੂਗਾ। ਚਲੋ ਜੀ, ਇਸ ਮੁੰਡੇ ਨੇ ਸਬਰ ਦਿਖਾਇਆ, ਇਹਨੇ ਉਸ ਸਮੇਂ ਦਾ ਇੰਤਜ਼ਾਰ ਕੀਤਾ, ਇਹਨੂੰ ਗੁੰਮਰਾਹ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਇਹ ਹੋਇਆ ਨਹੀਂ, ਤੇ ਫਿਰ ਇਹ ਪ੍ਰਧਾਨ ਵੀ ਬਣਿਆ, ਫਿਰ ਇਹਨੇ ਮਿਹਨਤ ਵੀ ਕੀਤੀ। ਬਈ ਪਾਰਟੀ ਕਿਸੇ ਬੰਦੇ ਨੂੰ ਵੀ ਪ੍ਰਮੋਟ ਕਰ ਸਕਦੀ ਆ, ਅੱਗੇ ਲਿਆ ਸਕਦੀ ਆ, ਟਿਕਟ ਦੇ ਸਕਦੀ ਆ, ਜਿਤਾ ਨਹੀਂ ਸਕਦੀ। ਰਾਣੇ ਨੂੰ ਟਿਕਟ ਦੇ ਸਕਦੀ, ਰਾਣੇ ਨੂੰ ਜਿੱਤਣਾ ਖੁਦ ਪਊਗਾ। ਇਹਨੂੰ ਟਿਕਟ ਦਿੱਤੀ, ਇਹਨੇ ਮਿਹਨਤ ਕੀਤੀ, ਇਹ ਜਿੱਤਿਆ, ਇਹਨੇ ਆਪਣਾ ਕੱਦ ਉੱਚਾ ਕੀਤਾ ਲੋਕਾਂ ਦੀ ਨਜ਼ਰ 'ਚ ਵੀ, ਮੇਰੀ ਨਜ਼ਰ 'ਚ ਵੀ। ਲੋਕ ਅੱਜ ਦਾ ਸਤਿਕਾਰ ਕਰਦੇ ਆ। ਜੇ ਹੁਣ ਮੇਰੇ ਇੱਥੇ ਬੈਠੇ ਬਹੁਤ ਸਾਰੇ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਮੌਕਾ ਹੀ ਨਹੀਂ ਦੇਈਦਾ। ਉਹਦੇ ਕਈ ਕਾਰਨ ਹੈ। ਉਹਦੇ ਕਾਰਨ ਹੈ ਕਿ ਵੀ ਉਹਨਾਂ ਕੋਲ ਟਾਈਮ ਥੋੜ੍ਹਾ ਹੁੰਦਾ, ਲੇਕਿਨ ਜਦੋਂ ਉਹਨਾਂ ਨੂੰ ਟਾਈਮ ਮਿਲਦਾ ਉਹ ਪਾਰਟੀ ਲਈ ਤੇ ਰਾਣੇ ਲਈ ਕੰਮ ਕਰਦੇ ਆ। ਅੱਛਾ, ਆਪਣਾ ਤੁਹਾਡੇ ਸਾਹਮਣੇ ਖੜਾ, ਸਾਰਾ ਦਿਨ ਵਪਾਰ ਕਰਦਾ। ਪਾਲਾ ਜੀ ਗਲਤ ਕਹਿ ਰਿਹਾ?
ਸਹੀ ਹੈ।
ਹੁਣ ਪਾਲੇ ਦੇ ਉੱਤੇ ਪਤਾ ਨਹੀਂ ਕਿੱਦਾਂ ਸੂਈ ਜਾ ਕੇ ਪਾਲੇ ਵੱਲ ਨੂੰ ਹੋ ਗਈ। ਮੈਂ ਕਿਹਾ ਜਿੱਤ ਵੀ ਜਾਊਗਾ ਇਹ ਲਾਲੀ ਵਰਿਆਂ ਤੇ ਤਲਵੰਡੀ ਵਾਲਾ ਗੋਪੀ, ਇਹ ਪੰਜ ਛੇ ਮੁੰਡੇ ਮੇਰੇ ਹੁਣ ਕਈ ਦਿਨ ਹੋ ਰਹੇ ਰਹਿ ਗਏ।
ਹਾਂਜੀ, ਤੇ ਗੋਪੀ ਜੀ,
ਉਹਨੇ ਮੈਨੂੰ ਕਿਹਾ ਯਾਰ ਜਿੱਤੂ ਕਿਉਂ ਨਾ, ਬੜਾ ਵੱਡਾ ਵਰਕਰ ਹੈ। ਕਈ ਦਫਾ ਦੇਖੋ ਬੁਰਾ ਮੰਨਣ ਦੀ ਲੋੜ ਨਹੀਂ, ਬਹੁਤ ਵੱਡੇ ਵੱਡੇ ਵਰਕਰ ਉਹਨਾਂ ਤੇ ਨਜ਼ਰ ਹੀ ਨਹੀਂ ਪੈਂਦੀ। ਮੈਂ ਝੂਠ ਨਹੀਂ ਬੋਲਣਾ, ਨਾ ਮੈਂ ਝੂਠ ਬੋਲਦਾ। ਹਾਂ, ਮੈਨੂੰ ਪਤਾ ਲੱਗ ਜਾਏ ਸੀ ਫਿਰ ਤਾਂ ਮੈਂ ਉਹਨੂੰ ਜੇ ਜੇ ਕਿਤੇ ਖੁੱਡ 'ਚ ਵੀ ਵੜਿਆ ਹੋਵੇ ਉੱਥੋਂ ਉੱਥੋਂ ਖਿੱਚ ਕੇ ਲਿਆਉ, ਫਿਰ ਕੱਢ ਲਿਆਉ।
ਇਹ ਕੱਢ ਲਿਆਉਂਦੇ ਜੀ, ਕੱਢ ਲਿਆਉਂਦੇ।
ਤੇ ਇਹਨੇ ਮੇਰਾ ਨਾਂ ਉੱਚਾ ਕੀਤਾ ਕੀਤਾ ਸੀਵਰੇਜ ਆਪ ਸਾਫ਼ ਕਰਵਾਇਆ, ਲੋਕਾਂ ਦੇ ਕੰਮ ਆਪ ਕਰਦਾ। ਠਾਕਰ ਦਾਸ ਦੇਖੋ ਯਾਰ, ਉਹਨੂੰ ਰਾਣੇ ਨੇ ਕੀ ਦਿੱਤਾ ਬਈ? ਜੋ ਕਮਿਟਮੈਂਟ ਕੀਤੀ ਸੀ ਉਹ ਪੂਰੀ ਕਰ ਦਿੱਤੀ, ਉਹ ਨਹੀਂ ਕੋਈ ਗੱਲ, ਉਹ ਨਹੀਂ ਕੋਈ ਗੱਲ। ਬਟ ਬਟ ਉਹਨੂੰ ਉਹਦਾ ਨਹੀਂ ਮੈਂ ਦੇ ਪਾਇਆ। ਥੋੜ੍ਹਾ ਬਹੁਤ ਚਲੋ ਹੋ ਜਾਂਦਾ ਅੱਗ ਬਗੂਲਾ, ਹਰੇਕ ਦਾ ਹੱਕ ਆ। ਤੇ ਨਿਜ ਬਲ ਸੇ ਲਈ ਹੈ ਪਤਾ ਕਿਉਂ ਕਿ ਲੜੋ ਮੇਰੇ ਨਾਲ ਨਹੀਂ ਲੜੋਗੇ ਤੁਸੀਂ ਮੰਜੂਰ ਵਾਲਾ ਨਾਲ ਲੜਨ ਜਾਓਗੇ?
ਉਹ ਉਹਦਾ ਨਾਂ ਹੀ ਨਾ ਲਵੋ।
ਉਹ ਯਾਰ ਉਹ ਭੂਤਪੂਰਵ ਕੋਈ ਤਾਂ ਨਹੀਂ। ਤੇ ਲੜਨਾ ਵੀ ਤੁਸੀਂ ਮੇਰੇ ਨਾਲ ਆ, ਕੰਮ ਵੀ ਤੁਸੀਂ ਪਾਰਟੀ ਲਈ ਕਰਨਾ। ਤੇ ਅੱਜ ਨੌਜਵਾਨ ਨੂੰ ਦੇਖੋ, ਹਾਂਜੀ, ਤੇ ਆ ਟਿੰਕੂ ਯਾਰ ਪੰਡਤਾਂ ਦਾ ਜ਼ੋਰ ਆ, ਮੈਂ ਲਾ ਲਿਆ ਸਾਹਿਬ ਅੱਜ ਪੰਡਤ ਜੀ ਬ੍ਰਾਹਮਣਾਂ ਦਾ ਜ਼ੋਰ ਆ। ਆਹ ਦੇਖੋ ਦੋ ਇਕੱਠੇ, ਤਿੰਨ ਇਕੱਠੇ, ਤਿੰਨ ਚਾਰ, ਉਹ ਖੜਾ ਹੋ ਕੇ ਦਿਖਾ, ਖੜਾ ਹੋ ਕੇ ਦਿਖਾ, ਪ੍ਰਧਾਨ ਤੇ ਬਾਅਦ ਚ ਆਊਗਾ।
ਪੰਜ ਛੇ ਆ ਜੀ, ਪ੍ਰਧਾਨ ਵੀ ਪੰਡਤ ਜੀ।
ਅੱਟੇ ਇੱਧਰ ਮਾਰ ਕੈਮਰਾ ਦੇਖੇ, ਕਿਆ ਬਾਤ। ਸੋ ਗੱਲ ਆ ਬ੍ਰਾਹਮਣਾਂ ਬਗੈਰ ਵੀ ਕੁਛ ਨਹੀਂ, ਆਪਣੇ ਸਾਰੇ ਰਲ ਮਿਲ ਕੇ ਆਪਾਂ ਚੱਲਦੇ ਹਾਂ। ਤੇ ਮੇਰਾ ਕਹਿਣ ਦਾ ਮਤਲਬ ਆ, ਆਹ ਵੇਖੋ ਤਾਰਾ ਰਾਮ, ਇਹ ਮੇਰਾ ਉਹ ਸਿਪਾਹੀ ਆ ਜਿਹਨੇ ਜਦੋਂ ਡੇਂਗੂ ਦਾ ਜ਼ੋਰ ਪਿਆ ਤੇ ਮਸ਼ੀਨ ਦੇ ਮਗਰ ਆਪ ਪੈ ਗਿਆ ਤੇ ਇਹ ਇੱਕ ਸਾਲ ਇਹਨੂੰ ਸੁਰਤ ਹੀ ਨਹੀਂ ਆਈ, ਚੜ੍ਹ ਗਈ ਦਵਾਈ। ਕੁਰਬਾਨੀ ਹੈ ਯਾਰ ਲੋਕਾਂ ਲਈ।
ਬਿਲਕੁਲ।
ਹੁਣ ਇਹਨੂੰ ਇਹਦੀ ਇਹਦੀ ਸੇਵਾ ਨੂੰ ਭੁੱਲ ਸਕਦੇ ਆਪਾਂ? ਨਹੀਂ ਭੁੱਲ ਸਕਦੇ। ਬੈਠੋ ਤਾਰਾ ਰਾਮ ਜੀ, ਮਾਸਟਰ ਜੀ ਬੈਠੇ ਇੱਥੇ, ਅਰੋੜਾ ਸਾਹਿਬ, ਜਿੱਦਾਂ ਤੂੰ ਕਿੰਗ ਕਿੰਗ ਮੇਕਰ ਹੈ ਨਾ, ਤੂੰ ਜਵਾਨ ਹੈ, ਇਹ ਵੀ ਕਿੰਗ ਮੇਕਰ ਹੈ। ਇਹਨੇ ਪ੍ਰਮੋਟ ਕੀਤੇ ਲੋਕ, ਇਹਦੇ ਬਣਾਏ ਹੋਏ ਐਮ ਸੀ ਨੇ, ਇਹਦਾ ਇੱਕ ਬਾਤ ਹੈ ਸਮਾਜ ਦੇ ਵਿੱਚ। ਪਰ ਬੜੇ ਨੌਜਵਾਨ ਹੈ, ਜਿਵੇਂ ਕੁਲਦੀਪ ਹੈ, ਚਲ ਸ਼ਿੰਦਾ ਦਾ ਪੁਰਾਣਾ, ਇਹ ਇਹ ਤਾਂ ਪਿਤਾ ਪੁਰਖੀ ਹੋ ਗਿਆ ਨਾ, ਪਹਿਲਾਂ ਲਾਲੀ ਸੀ, ਹੁਣ ਸ਼ਿੰਦਾ ਆ। ਤੇ ਨਵੇਂ ਨਵੇਂ ਬੰਦੇ ਵੀ ਆਏ। ਭਸੀਨ ਸਾਹਿਬ, ਭਸੀਨ ਸਾਹਿਬ ਨਾਲ ਇੱਕ ਵਾਰ ਮੇਰੇ ਤੋਂ ਬੇਇਨਸਾਫੀ ਹੋ ਗਈ। ਬੇਇਨਸਾਫੀ, ਪਹਿਲਾਂ ਇਹ ਚਾਹੁੰਦੇ ਸੀ ਉੱਥੇ ਲੜਨਾ, ਫਿਰ ਜਦੋਂ ਲੜਾਇਆ ਤੇ ਬੇਟੇ ਦੀ ਸ਼ਾਦੀ ਸੀ, ਮੈਂ ਬਾਹਰ ਚਲੇ ਗਿਆ। ਲੇਕਿਨ ਇਹ ਪਿਓ ਦੇ ਪੁੱਤ ਨੇ ਜਿੱਦ ਰੱਖੀ ਕਿ ਮੈਂ ਐਮਸੀ ਇੱਥੋਂ ਹੀ ਬਣਨਾ। ਮੈਂ ਬੜੀਆਂ ਮਿੰਨਤਾਂ ਮੁੰਨਤਾਂ ਕੀਤੀਆਂ, ਲੇਕਿਨ ਚਲੋ ਕੋਈ ਨਹੀਂ, ਜਿੱਦ ਮੇਰੇ ਨਾਲ ਨਹੀਂ ਕਰੋਗੇ, ਕਿਹਦੇ ਨਾਲ ਕਰੋਗੇ? ਖੈਰ, ਇਹਨਾਂ ਨੇ ਮਿਹਨਤ ਕੀਤੀ ਤੇ ਇਲੈਕਸ਼ਨ ਲੜੀ ਤੇ ਇਲੈਕਸ਼ਨ ਜਿੱਤੇ। ਦੇਖੋ, ਅਮਨਜੀਤ ਆ, ਮਨਜੀਤ ਨੂੰ ਠਾਕਰ ਦਾਸ ਲੈ ਆਇਆ। ਉਹ ਮੈਂ ਕਿਹਾ ਕਿੱਦਾਂ? ਕਹਿੰਦਾ ਮੈਨੂੰ ਪਤਾ ਕੰਮ ਹੀ ਹੈ ਲੋਕਾਂ ਦੇ ਕਰਦਾ, ਮੇਰੇ ਜਗ੍ਹਾ ਇਹ, ਮੈਂ ਇਹਨੂੰ ਭੇਜਦਾ। ਇਹਨੇ ਵੀ ਸਾਡਾ ਨਾਮ ਉੱਚਾ ਕੀਤਾ। ਹਾਂਜੀ, ਆ ਸੇਵਾ ਦਲ ਦੇ ਬੈਠੇ ਸਾਡੇ ਵੀਰ ਦਾਰ ਸਿੰਘ ਜੀ, ਜਗੀਰ ਦਾਰਾ ਹੋ ਗਿਆ ਨਾ, ਜਗੀਰਦਾਰ।
ਜਗੀਰ ਸਿੰਘ। ਪਿੰਡ ਚ ਉੱਦਾਂ ਮੈਨੂੰ ਜਗੀਰਦਾਰ ਹੀ ਕਹਿੰਦੇ ਸਾਰੇ।
ਬਸ ਤਾਂ ਫਿਰ ਮੈਂ ਕੀ ਗਲਤ ਕਿਹਾ? ਮੈਨੂੰ ਵੀ ਭੁੱਲੇ ਕਿੰਨੇ ਸਾਲਾਂ ਦਾ ਜੁੜਿਆ ਯਾਰ, ਜਿੱਦਣ ਦਾ ਮੈਂ ਆਇਆ।
ਪਹਿਲੇ ਤੋਂ ਚੱਲਦਾ ਨਾਲ, ਪਹਿਲੇ ਇਲੈਕਸ਼ਨ ਤੋਂ ਹੀ।
ਪਹਿਲਾਂ ਤੋਂ, ਮੇਰੇ ਤੋਂ ਮੇਰੇ ਤੋਂ ਪਹਿਲਾਂ ਤੋਂ ਰਾਜਨੀਤੀ ਮੇਰੇ ਤੋਂ ਸੀਨੀਅਰ ਹੈ, ਲੇਕਿਨ ਮੇਰੇ ਨਾਲ ਹੈ। ਆ ਦੇਖੋ ਵਾਲੀਆ ਜੀ ਨੂੰ ਦੇਖੋ, ਬਾਬਾ ਜੀ ਨੂੰ ਦੇਖੋ, ਇੰਨੇ ਤੁਸੀਂ ਬੰਦੇ ਹੋ ਯਾਰ।
ਸੇਖੂਪੁਰ ਦਾ ਹੀਰੋ ਹੈ ਜੀ।
ਕਾਲਾ ਹੈ, ਕਾਲਾ ਵੀ ਕਾਲੇ ਅੰਦਰ ਰਿਕਾਰਡ ਹੀ ਤੋੜ ਦਿੱਤਾ ਸੀ। ਲੇਕਿਨ ਕਾਲੇ ਗੱਲ ਇੱਕ ਆ, ਕਈ ਦਫਾ ਨਾ ਕੰਮ ਕਰਦੇ ਕਰਦੇ ਆਪਾਂ ਟੁੱਟ ਵੀ ਜਾਈਦਾ ਇੱਕ ਦੂਜੇ ਨਾਲ। ਉਹ ਜਿਨ੍ਹਾਂ ਨਾਲ ਟੁੱਟੇ ਹੋਈਏ, ਜਿਨ੍ਹਾਂ ਨੇ ਸ਼ੁਰੂ 'ਚ ਉਭਾਰਿਆ ਹੋਵੇ, ਉਹਨਾਂ ਨੂੰ ਸਮੇਂ ਨਾਲ ਜੱਫਾ ਪਾ ਲੈਣਾ ਚਾਹੀਦਾ।
ਸਹੀ ਗੱਲ।
ਉਹ ਕੁਝ ਨਹੀਂ ਵਿਗੜਦਾ। ਇਹ ਦੁਨੀਆ 'ਚ ਕੀ ਹੈ ਯਾਰ, ਕੋਈ ਇੱਜ਼ਤ ਮਾਣ ਕਿਸੇ ਦੇ ਗੋਡੀਆਂ ਤੇ ਲਾ ਦਿਓ, ਖੁਸ਼ ਹੋ ਜਾਂਦਾ। ਦੇਖੋ, ਮੈਂ ਆਪਣੇ ਤੋਂ ਉਮਰ ਵਾਲੇ ਨੂੰ ਵੀ ਤੇ ਵੱਡੇ ਨੂੰ ਵੀ ਗੋਡੀਆਂ ਤੇ ਲਾਉਣਾ। ਕਿਉਂ ਲਾਉਣਾ? ਦਸਾਂ ਤੋਂ ਲਵਾ ਕੇ ਸੌ ਤੋਂ ਲਵਾਓ, ਦਸਾਂ ਤੇ ਲਾ ਕੇ ਸੌ ਤੋਂ ਲਵਾਓ। ਸੋ ਗੱਲ ਹੈ ਕਿ ਜੇ ਪੁਰਾਣੇ ਜ਼ਖਮ ਹੈ, ਉਹਨਾਂ ਨੂੰ ਭਰ ਲਾ, ਮੌਕਾ ਹੁੰਦਾ, ਠੀਕ ਹੈ, ਕੋਈ ਨਹੀਂ, ਹੋ ਜਾਣੀ ਹੈ ਕਈ ਦਫਾ। ਸੋ ਇੱਥੇ ਤੁਸੀਂ ਸਾਰੇ ਹੀ ਤਕੜੇ ਤਕੜੇ ਜਰਨੈਲ ਬੈਠੇ ਹੋ। ਤੇਰਾ ਨਾਂ ਕਨੌਜੀਆ ਸਾਹਿਬ ਨੇ ਨਹੀਂ ਲਿਆ, ਇੱਦਾਂ ਕਈਆਂ ਦੇ ਨਹੀਂ ਵੀ ਲਏ ਹੋਣਗੇ।